ਲੋ ਵੀ ਮਿੱਤਰੋ, ਦੋਨੇ ਨਵਿਆਂ ਵਰਗੇ ਟਰੈਕਟਰ ਲੈ ਕੇ ਆਏ ਆ, ਦੋਨੇ ਸਵਰਾਜ ਨੇ ਤੇ ਬਾਈ ਗੁਰਲਾਲ ਲੈ ਕੇ ਆਇਆ ਦੋਨੇ ਸਵਰਾਜ ਟਰੈਕਟਰ ਤੇ ਦੋਨਾਂ ਦਾ ਰੰਗ ਲਾਲ ਆ ਤੇ ਬਾਈ ਦਾ ਨਾਮ ਵੀ ਗੁਰਲਾਲ ਆ। ਤੇ ਕਰਦੇ ਆ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਆ ਫਿਰ ਕਿੰਨਾ ਮਾਡਲ ਆ ਜਿਹੜਾ ਆ ਇੱਧਰਲਾ ਕਿੰਨਾ ਮਾਡਲ ਆ?
21 ਮਾਡਲ ਆ ਜੀ। 13 ਮਾਡਲ ਆ।
ਇਹ 13 ਮਾਡਲ ਆ, 21 ਮਾਡਲ ਆ।
ਹਾਂਜੀ।
ਆ ਵੱਧ ਚਮਕਦਾ।
ਕੰਡੀਸ਼ਨ ਹੀ ਬਹੁਤ ਹੈ।
ਕੰਡੀਸ਼ਨ ਹੀ ਬਹੁਤ ਆ।
ਜ਼ਰੂਰ 13, ਬਾਕੀ ਦਾ 21 ਵਰਗਾ ਹੀ ਪਿਆ।
ਬਾਕੀ ਦਾ 21 ਵਰਗੇ ਹੀ ਪਿਆ। ਤੇ ਇਹ ਚੱਲਿਆ ਕਿੰਨਾ ਹੋਇਆ ਬਾਈ?
2150 ਘੰਟਾ ਚੱਲਿਆ।
2150 ਘੰਟਾ ਚੱਲਿਆ ਹੋਇਆ, 2013 ਮਾਡਲ।
ਨਾਲ ਦੀ ਇਹ। ਨਾਲ ਦੇ ਟਾਇਰ ਲਾ ਕੇ ਦੂਜੀ ਜੋੜੀ ਲੱਗੀ ਆ।
ਅੱਛਾ, ਨਾਲ ਦੇ ਟਾਇਰ ਲਾ ਕੇ ਦੂਜੀ ਜੋੜੀ ਲੱਗੀ ਹੋਈ ਆ। ਮਗਰਾਟ ਵਗੈਰਾ ਚੰਗੇ ਲੱਗੇ ਹੋਏ ਨੇ ਮੂਹਰੇ ਵੀ।
ਬੰਪਰ ਬਹੁਤ ਹੈਵੀ ਲੱਗਿਆ।
ਆ ਬੰਪਰ ਆ ਹੈਵੀ ਲੱਗਿਆ, ਟੈਂਕੀ ਵਾਲਾ ਲੱਗਿਆ ਹੋਇਆ।
ਟੈਂਕੀ ਵਾਲਾ।
ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਪਾਵਰ ਸਟੀਅਰਿੰਗ ਆ ਗਿਆ।
ਡਿਸਟ੍ਰੀਬਿਊਟਰ ਵਾਲਾ।
ਡਿਸਟ੍ਰੀਬਿਊਟਰ ਵਾਲੇ, ਇਹ ਇੰਜਨ ਕਿਰਲੋਸਕਰ ਚ ਆ ਗਿਆ।
ਕਿਰਲੋਸਕਰ ਇੰਜਨ।
ਕਿਰਲੋਸਕਰ ਦੇ ਇੰਜਨ ਚ ਆ ਗਿਆ, 2013 ਮਾਡਲ ਆ, MRF ਦਾ ਜਿਹੜਾ ਚੌਕੜਾ ਹੈਗਾ। 14 ਦੇ ਟਾਇਰਾਂ ਚ ਹੈ। ਤੇ ਵਿੱਚੋਂ ਵੀ ਆਪਾਂ ਕੰਡੀਸ਼ਨ ਖੋਲ ਕੇ ਦਿਖਾ ਦਈਏ।
ਖੁੱਲੇ ਟਾਇਰ, ਕੱਲੇ ਟਾਇਰ ਕਵਰ ਖੁੱਲੇ ਪਏ ਨੇ।
ਕੱਲੇ ਟਾਇਰ ਕਵਰ ਖੁੱਲੇ ਹੋਏ ਨੇ, ਬਾਕੀ ਚਾਬੀ ਵੀ ਨਹੀਂ ਲੱਗੀ।
ਨਾਲ ਦੇ ਗੇਅਰ ਗੂਰ ਸਾਰਾ।
ਆਹ ਤੇਲ ਅਲੱਗ ਕਰਿਆ ਹੋਇਆ ਇਹਦਾ।
ਅਲੱਗ ਤੇਲ ਕੀਤਾ ਹੋਇਆ।
ਡਿਸਟ੍ਰੀਬਿਊਟਰ ਵਾਲਾ। ਤੇ ਜੇ ਬਾਈ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ?
ਇਹਦੇ 4.65 ਦਾ।
4,65,000 ਦਾ, 4.60 ਦਾ ਦੇ ਦਈਏ?
60 ਦਾ।
ਲਓ ਵੀ ਸੱਜਣੋ, 4,60,000 ਚ ਬਣ ਜਾਊਗਾ, ਪੰਜਾਬ ਦਾ ਨੰਬਰ ਹੈ। ਤੇ ਪਾਰਟੀ ਕਿੰਨਵੇਂ ਨਾਮ ਆ ਬਾਈ ਇਹ?
ਫਸਟ ਪਾਰਟੀ ਦਾ ਹੀ ਆ।
ਫਸਟ ਪਾਰਟੀ ਨਾਮ ਆ। ਤੇ ਇਧਰਲਾ ਜਿਹੜਾ ਆਹ ਖੜਾ ਸਵਰਾਜ?
ਇਹ 21 ਮਾਡਲ ਆ।
2021 ਮਾਡਲ ਹੈ।
ਇਹ 411 ਘੰਟੇ ਚੱਲਿਆ ਹੋਇਆ।
ਸਿਰਫ 411 ਘੰਟੇ ਚੱਲਿਆ ਹੋਇਆ ਹੈਗਾ। ਇਹਦਾ ਵੀ ਚੌਕੜਾ MRF ਦਾ ਆ ਗਿਆ।
ਹਾਂ।
14 ਦੇ ਟਾਇਰ ਹੈਗੇ।
14 ਟਾਇਰਾਂ ਚ।
ਤੇ ਇਹ ਵੀ ਪਾਵਰ ਸਟੀਅਰਿੰਗ।
ਹੂੰ ਹੂੰ
ਪੰਜਾਬ ਦਾ ਨੰਬਰ, ਪਟਿਆਲੇ ਦਾ।
ਅੱਡ ਕਲੱਚ ਵਾਲਾ।
ਅੱਡ ਕਲੱਚ ਵਾਲਾ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦਾ 6.65 ਆ।
ਇਹਦਾ 6 ਪੈਂਟ ਆ, 460 ਚ ਬਣ ਜੂ ਇਹ ਵੀ?
660।
ਆ 660 ਚ ਇਹ ਬਣ ਜੂਗਾ, ਉਹ 460 ਚ ਬਣ ਜੂਗਾ।
460।
ਤੇ ਇੱਕ ਤਾਂ ਬਾਈ ਜਿਹੜਾ ਤੇਰਾ ਮੋਬਾਈਲ ਨੰਬਰ ਆ, ਉਹ ਦੱਸ ਦੇ।
99152।
99152।
75331।
75331। ਤੇ ਇੱਕ ਬਾਈ ਐਂ ਦੱਸ ਦੇ ਵੀ ਇਹਨਾਂ ਦੋਨੇ ਟਰੈਕਟਰਾਂ ਤੇ ਲੋਨ ਹੋ ਜੂਗਾ?
ਹਾਂ, ਲੋਨ ਦੋਨਾਂ ਤੇ ਹੋ ਜੂ।
ਦੋ ਲੋਨਾਂ ਤੇ ਹੋ ਜੂ। ਤੇ ਇਹ ਤੇ 21 ਮਾਡਲ ਤੇ ਕਿੰਨੇ ਕੁ ਦਾ ਹੋ ਜੂ?
ਇਹ ਤੇ 5.25 ਲੱਖ ਦਾ ਹੋ ਜੂ।
ਇਹ ਤੇ 5.25 ਦਾ ਹੋ ਜੂ, ਉਹ ਤੇ ਕਿੰਨੇ?
ਇਹ ਤੇ 3 ਲੱਖ ਦਾ।
ਉਹ ਤੇ 3 ਲੱਖ ਦਾ ਹੋ ਜੂ। ਲਓ ਵੀ ਸੱਜਣੋ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲੇ ਵਿੱਚ ਇਹ ਦੋਨੇ ਟਰੈਕਟਰ ਵਿਕਾਊ ਨੇ। ਸਵਰਾਜ 855 ਗਿਣਤੀ ਦੇ ਘੰਟੇ ਚੱਲੇ ਹੋਏ ਨੇ, ਤਾਂ ਕਰ ਲਿਓ ਸੰਪਰਕ ਨੰਬਰ ਟਰੈਕਟਰ 'ਚ।
ਵਿੱਚ ਵੀ ਕੱਟ ਲਾਂਗੇ, ਟਰੈਕਟਰ ਕਟਾਉਣਾ ਹੁੰਦਾ।
ਜੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ, ਉਹ ਵੀ ਕੱਟ ਲੈਣਗੇ।
ਉਹ ਵੀ ਕੱਟ ਲਾਂਗੇ।